ਹਾਂਜੀ ਏਪੀ ਢਿੱਲੋਂ ਜੀ, ਕੀ ਮੁੱਦਾ ਹੈ ਜਿਹੜਾ ਤੁਸੀਂ ਬੈਂਕ ਅੱਗੇ ਬੈਠੇ ਹੋ?
ਬਾਈ ਜੀ, ਇਹ ਸੁਪਰੀਮ ਕੋਰਟ ਨੇ ਸਾਰੇ ਬੈਂਕਾਂ ਨੂੰ ਹਦਾਇਤਾਂ ਦਿੱਤੀਆਂ ਸੀ ਕਿ ਤੁਸੀਂ ਸਾਨੂੰ ਇਲੈਕਟੋਰਲ ਬੌਂਡਸ ਦੇ ਸੋਰਸ ਦੱਸੋ ਕਿ ਕਿਹੜਾ ਕਾਰਪੋਰੇਟ ਘਰਾਨਾ, ਕਿਹੜਾ ਬੰਦਾ ਸਿਆਸੀ ਪਾਰਟੀਆਂ ਨੂੰ ਕਿੰਨੇ ਪੈਸੇ ਦੇ ਰਿਹਾ।
ਓਕੇ, ਇਲੈਕਟ੍ਰਿਕ ਬੌਂਡ ਕੀ ਹੁੰਦੇ ਨੇ?
ਇਲੈਕਟੋਰਲ ਬੌਂਡ ਇੱਕ ਬੌਂਡ ਹੁੰਦਾ ਹੈ ਜਿਹਦੇ ਵਿੱਚ ਕੋਈ ਵੀ ਬੰਦਾ ਕਿਸੇ ਪਾਰਟੀ ਨੂੰ ਫੰਡ ਦੇ ਸਕਦਾ ਹੈ। ਉਹ ਸਪੋਜ਼ ਕਰੋ ਮੈਂ 10 ਕਰੋੜ ਦਾ ਬੌਂਡ ਬਣਾ ਕੇ ਉਹ ਬੌਂਡ ਦੇ ਰੂਪ ਦੇ ਵਿੱਚ ਪਾਰਟੀ ਕੋਲ ਜਮ੍ਹਾਂ ਹੁੰਦਾ ਹੈ। ਹਾਂਜੀ।
ਤੁਹਾਡੀ ਕੀ ਮੰਗ ਆ?
ਸਾਡੀ ਇਹ ਮੰਗ ਹੈ ਕਿ SBI ਕੋਲ ਜਿੰਨੇ ਵੀ ਕਾਰਪੋਰੇਟ ਘਰਾਣਿਆਂ ਨੇ ਫੰਡ ਦਿੱਤੇ ਨੇ ਪੋਲੀਟੀਕਲ ਪਾਰਟੀਆਂ ਨੂੰ SBI through, ਉਹਦੀ ਜਾਣਕਾਰੀ ਸੁਪਰੀਮ ਕੋਰਟ ਨੂੰ ਦੇ ਦੇਣ।
ਓਕੇ, ਬੈਂਕ ਜਿਹੜੀ ਹੈ ਸੁਪਰੀਮ ਕੋਰਟ ਨੂੰ ਜਾਣਕਾਰੀ ਨਹੀਂ ਦੇ ਰਹੀ।
ਇਹ ਕਹਿ ਰਹੀ ਕਿ ਸਾਨੂੰ ਇੱਕ ਮਹੀਨੇ ਦਾ ਸਮਾਂ ਹੋਰ ਚਾਹੀਦਾ। ਇੱਕ ਮਹੀਨੇ ਵਿੱਚ ਕੁਝ ਵੀ ਕਰ ਸਕਦੇ ਨੇ, ਘਪਲਾ ਕਰ ਸਕਦੇ ਨੇ, ਨਾਮ ਬਦਲ ਸਕਦੇ ਨੇ। ਇਹ ਬੇਈਮਾਨੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬੈਂਕ ਦੇ ਟਾਪ ਮੈਨੇਜਮੈਂਟ ਵੱਲੋਂ।
ਨਹੀਂ, ਤੁਸੀਂ
ਹੁਣ ਸਭ ਤੋਂ ਵੱਡੀ ਸਮੱਸਿਆ ਇੱਥੇ ਇਹ ਹੈ, ਕੀ ਪਤਾ ਬੌਂਡ ਡਰੱਗ ਮਾਫੀਆ ਤੋਂ ਆਏ ਹੋਣ, ਕੋਈ ਅਸਲੇ ਵੇਚਣ ਵਾਲਿਆਂ ਤੋਂ ਆਏ ਹੋਣ, ਕੋਈ 2 ਨੰਬਰ ਦਾ ਪੈਸਾ ਵਿਦੇਸ਼ਾਂ ਚੋਂ ਆਇਆ ਹੋਵੇ। ਕਿਹੜੇ ਕਾਰਪੋਰੇਟ ਘਰਾਣੇ ਨੇ ਕਿਹੜੀ ਬੇਈਮਾਨੀ ਦੀ ਕਮਾਈ ਨੇ ਫੰਡ ਦਿੱਤਾ ਹੈ, ਇਸ ਦੀ ਜਾਣਕਾਰੀ SBI ਨੂੰ ਸੁਪਰੀਮ ਕੋਰਟ ਨੂੰ ਦੇ ਦੇਣੀ ਚਾਹੀਦੀ ਹੈ ਤੇ ਇੱਕ ਮਹੀਨੇ ਦਾ ਸਮਾਂ ਨਹੀਂ ਮੰਗਣਾ ਚਾਹੀਦਾ, ਕਿਉਂਕਿ ਇੱਕ ਮਹੀਨੇ ਦੇ ਸਮੇਂ ਦੇ ਵਿੱਚ ਨਾਂ ਵੀ ਬਦਲੇ ਜਾ ਸਕਦੇ ਆ। ਸਰਕਾਰਾਂ BJP ਦੀਆਂ ਨੇ, ਏਜੰਸੀਆਂ ਇਹਨਾਂ ਦੀਆਂ ਨੇ ਤੇ ਦੁਰਵਰਤੋਂ ਹੋ ਸਕਦੀ ਹੈ। ਅਸੀਂ ਆਪਦੇ ਹੱਕਾਂ ਲਈ ਮੰਗ ਕਰਦੇ ਹਾਂ, ਕਿਉਂਕਿ ਅੱਜ ਕੱਲ੍ਹ ਇਲੈਕਸ਼ਨ ਪੈਸੇ ਨਾਲ ਹੀ ਲੜੀ ਜਾਂਦੀ ਹੈ ਤੇ ਕਿ ਪੈਸੇ ਦੀ ਦੁਰਵਰਤੋਂ ਨਾਲ ਇਹ ਕੋਈ ਗਲਤ ਕੰਮ ਨਾ ਕਰ ਦੇਣ। ਪੰਜਾਬ ਦੀ, ਇਸ ਦੇਸ਼ ਦੀ ਡੈਮੋਕ੍ਰੈਟਿਕ ਢਾਂਚੇ ਨੂੰ ਖਤਰਾ ਹੈ ਇਸ ਗੱਲ ਦਾ।
ਮੂਹਰੇ ਧਰਨਾ ਲਗਾਇਆ, ਕੀ ਪੂਰਾ ਮਾਮਲਾ?
ਬਾਈ ਜੀ, ਮੇਰਾ ਨਾਮ ਸੁਖਜਿੰਦਰ ਸਿੰਘ ਧਾਲੀਵਾਲ, ਜ਼ਿਲ੍ਹਾ ਪ੍ਰਧਾਨ ਯੂਥ ਕਾਂਗਰਸ ਬਰਨਾਲਾ। SBI, ਅੱਜ ਸਾਡੇ ਕਾਂਗਰਸ ਪਾਰਟੀ ਵੱਲੋਂ ਬਰਨਾਲਾ ਜ਼ਿਲ੍ਹੇ ਦੀਆਂ ਸਾਰੀਆਂ SBI ਬ੍ਰਾਂਚਾਂ ਮੂਹਰੇ ਧਰਨਾ ਦਿੱਤਾ ਗਿਆ। ਇਹਦਾ ਪੂਰਾ ਮਾਮਲਾ ਜੋ ਕਿ ਮਤਲਬ ਕਿ SBI ਤੋਂ ਸੁਪਰੀਮ ਕੋਰਟ ਨੇ ਇਲੈਕਟ੍ਰੋਨਿਕ ਬੌਂਡਸ ਦੇ ਤੇ ਆਪਣਾ ਖਾਤਿਆਂ ਦੀ ਜਾਣਕਾਰੀ ਮੰਗੀ ਸੀ ਵੀ ਜਿਹੜੀਆਂ ਆਪਣੀਆਂ ਪੋਲੀਟੀਕਲ ਪਾਰਟੀਆਂ ਨੂੰ ਜਿੰਨਾ ਵੀ ਫੰਡਿੰਗ ਹੁੰਦਾ ਹੈ ਵੀ ਉਹ ਕੌਣ ਕਰ ਰਿਹਾ, ਕਿੱਥੋਂ ਆ ਰਿਹਾ ਹੈਗਾ। ਇਸ ਤੋਂ ਮਤਲਬ ਕਿ ਜਿਹੜੀ SBI ਭੱਜੀ ਹੈਗੀ ਤੇ ਉਹਨਾਂ ਨੇ 30 ਜੂਨ ਤੱਕ ਦਾ ਸਮਾਂ ਮੰਗਿਆ ਹੈਗਾ ਸੁਪਰੀਮ ਕੋਰਟ ਤੋਂ, ਜਦ ਕਿ ਸਾਰਾ ਇਲੈਕਟ੍ਰਿਕ ਆਪਣਾ ਕੰਪਿਊਟਰਾਈਜ਼ ਸਿਸਟਮ ਹੈ, ਜਾਣਕਾਰੀ ਦੇਣ ਤੇ ਸਾਰਾ 5 ਮਿੰਟ ਦਾ ਟਾਈਮ ਲੱਗਦਾ ਹੈਗਾ। ਇਹਦੇ ਚੋਂ ਮਤਲਬ ਕਿ ਸਾਬਤ ਹੁੰਦਾ ਕਿ SBI ਤੇ ਮੋਦੀ BJP ਸਰਕਾਰ ਦੀ ਮਿਲੀ ਭੁਗਤ ਹੈ ਤੇ 2 ਨੰਬਰ ਦਾ ਰੁਪਈਆ ਆਪਣੇ ਫੰਡਿੰਗ ਲਈ ਵਰਤਣਾ ਚਾਹੁੰਦੇ ਆ ਆਉਣ ਵਾਲੇ ਇਲੈਕਸ਼ਨ ਦੇ ਵਿੱਚ।
ਤੇ ਆਉਣ ਵਾਲਾ ਸੰਘਰਸ਼ ਕੀ ਹੋਵੇਗਾ ਜੀ?
ਆਉਣ ਵਾਲਾ ਸੰਘਰਸ਼ ਤਾਂ ਇਹ ਅੱਜ ਮਤਲਬ ਕਿ ਯੂਥ ਕਾਂਗਰਸ ਵੱਲੋਂ ਆਲ ਇੰਡੀਆ ਲੈਵਲ ਤੇ ਜ਼ਿਲ੍ਹੇ ਪੱਧਰ ਤੇ ਮਤਲਬ ਕਿ ਸਾਰੀਆਂ ਬ੍ਰਾਂਚਾਂ ਅੱਗੇ ਧਰਨਾ ਦਿੱਤਾ ਪਿਆ। ਇਸ ਤੋਂ ਬਾਅਦ ਸਾਡੇ ਆਲ ਇੰਡੀਆ ਪ੍ਰਧਾਨ ਇਸ ਨੂੰ ਪਾਰਲੀਮੈਂਟ ਦਾ ਘਿਰਾਓ ਵੀ ਕਰਨਗੇ ਤੇ ਚੰਡੀਗੜ੍ਹ ਵੀ ਸਾਡੇ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਮੋਹਿਤ ਮਹਿੰਦਰਾ ਜੀ ਵੱਲੋਂ ਪਲਾਨ ਕੀਤਾ ਜਾ ਰਿਹਾ ਹੈ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਸੀਂ? ਬੈਂਕ ਬਰਨਾਲਾ ਦੇ ਕੋਲ ਧਰਨਾ ਲਾਇਆ, ਕੀ ਮੰਗਾਂ ਨੂੰ ਲੈ ਕੇ ਧਰਨਾ ਲਗਾਇਆ ਗਿਆ?
ਜੀ, ਮੇਰਾ ਨਾਮ ਹੈਗਾ ਜੀ ਲੱਕੀ ਕੰਡਾ, ਮੈਂ ਕਾਂਗਰਸ ਪਾਰਟੀ ਦਾ ਹਲਕਾ ਯੂਥ ਪ੍ਰਧਾਨ ਹਾਂ ਬਰਨਾਲਾ ਦੇ ਉੱਤੋਂ। ਅਸੀਂ SBI bank ਦੇ ਮੂਹਰੇ ਸਿਰਫ ਇਹੀ ਪੁੱਛਣਾ ਚਾਹੁੰਦੇ ਆ ਵੀ ਜਿਹੜਾ ਤੁਹਾਨੂੰ ਕਰੋੜਾਂ ਰੁਪਏ ਦਾ, ਅਰਬਾਂ ਰੁਪਈਆ ਆ ਰਿਹਾ ਹੈਗਾ, ਵੀ ਮੋਦੀ ਜੀ ਵੱਲੋਂ, ਉਹਨਾਂ ਦੇ ਬੰਦਿਆਂ ਵੱਲੋਂ ਫੰਡ ਦਿੱਤਾ ਜਾ ਰਿਹਾ, ਵੀ ਸਾਨੂੰ ਉਹ ਉਜਾਗਰ ਕਰ ਦਿਓ, ਠੀਕ ਹੈ। ਇਹ ਬੰਦੇ ਕਰ ਨਹੀਂ ਰਹੇ ਹੈਗੇ, ਸਾਨੂੰ ਦੱਸ ਨਹੀਂ ਰਹੇ ਹੈਗੇ। ਇਹ ਸੰਘਰਸ਼ ਇਦੋਂ ਵੀ ਵੱਧ ਤੇਜ਼ ਹੋਊਗਾ। ਹੁਣ ਇਹ ਜ਼ਿਲ੍ਹਾ ਪੱਧਰ ਤੇ ਆ, ਫਿਰ ਪੰਜਾਬ ਲੈਵਲ ਤੇ ਹੋਊਗਾ, ਫਿਰ ਮੋਦੀ ਜੀ ਦੇ ਜਿੰਨੇ ਵੀ ਮੰਤਰੀ ਆ ਉਹਨਾਂ ਦਾ ਅਸੀਂ ਘਿਰਾਵ ਵੀ ਕਰਾਂਗੇ, ਕਿਉਂਕਿ ਸਾਨੂੰ ਇਸ ਦਾ ਸਪਸ਼ਟੀਕਰਨ ਚਾਹੀਦਾ, ਕਿਉਂਕਿ ਕਰੋੜਾਂ ਅਰਬਾਂ ਰੁਪਈਆ ਜਿਹੜਾ ਇਹ ਲਾਉਣਾਗਾ ਮੋਦੀ ਨੇ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਲਾਉਣਾਗਾ। ਸਾਨੂੰ ਇਹ ਚੀਜ਼ ਦਾ ਇਹ ਜਵਾਬ ਦੇ ਦੇਣ। ਜੇ ਇਹਨਾਂ ਨੇ ਜਵਾਬ ਦਿੱਤਾ ਜੀ ਸਾਡਾ, ਅਸੀਂ ਧਰਨਾ ਪ੍ਰਦਰਸ਼ਨ ਬੰਦ ਕਰ ਦਾਂਗੇ, ਨਹੀਂ ਤਾਂ ਅਸੀਂ ਮੋਦੀ ਲੈਵਲ ਤੇ ਤੱਕ, ਦਿੱਲੀ ਤੱਕ ਇਹ ਧਰਨਾ ਲੈ ਕੇ ਜਾਵਾਂਗੇ। ਸਾਡੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਉਹ ਸਾਡੇ ਨਾਲ ਨੇ। ਹੁਣ ਅਸੀਂ ਉੱਚ ਪੱਧਰੀ ਧਰਨਾ ਲਾਉਣਾਗਾ ਇਸ ਤੋਂ ਬਾਅਦ। ਇੰਨੀ ਅਸੀਂ ਕਹਿੰਦੇ ਹੋਏ ਧੰਨਵਾਦ ਕਹਿੰਦੇ।
ਅੱਜ ਕਿੱਥੇ ਕਿੱਥੇ ਧਰਨੇ ਲਗਾਏ ਗਏ ਨੇ?
ਅੱਜ ਹੀ ਅਸੀਂ ਜ਼ਿਲ੍ਹਾ ਪ੍ਰਧਾਨ ਜ਼ਿਲ੍ਹਾ ਉਹਦੇ ਤੋਂ ਹੀ ਬਰਨਾਲੇ ਤੋਂ ਸ਼ੁਰੂ ਕੀਤਾ ਗਾ, ਔਰ ਪੰਜਾਬ ਦੇ ਵਿੱਚ ਲੱਗਣੇ ਸ਼ੁਰੂ ਹੋ ਗਏ ਨੇ।
ਬਰਨਾਲਾ ਵਿੱਚ ਚਾਰ ਬ੍ਰਾਂਚਾਂ ਪੈਂਦੀਆਂ, ਚਾਰੇ ਬ੍ਰਾਂਚਾਂ ਅੱਗੇ ਧਰਨੇ ਲਗਾਓਗੇ?
ਇਹ ਅਸੀਂ ਜਿਹੜੀ ਮੇਨ ਬ੍ਰਾਂਚ ਹੈ ਜੀ, ਇੱਥੋਂ ਸਟਾਰਟ ਕੀਤਾ। ਇਸ ਤੋਂ ਬਾਅਦ ਅਸੀਂ ਸਾਰੀਆਂ ਜਿੰਨੀਆਂ ਵੀ ਪੰਜਾਬ ਦੀਆਂ ਨੇਗੀਆਂ, ਸਾਰੀ ਬ੍ਰਾਂਚਾਂ ਦੇ ਵਿੱਚ ਧਰਨਾ ਸੰਘਰਸ਼ ਤੇਜ਼ ਕਰ ਦਾਂਗੇ ਉਸ ਤੋਂ ਬਾਅਦ, ਜਿੰਨਾ ਤੱਕ ਸਾਨੂੰ ਇਹ ਸਪਸ਼ਟੀਕਰਨ ਨਹੀਂ ਦਿੰਦੇ ਹੈਗੇ।